ਹੰਦਬੀ ਚਾਤਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਾਤਾ ਗੁਜਰੀ ਜੀ ਮੋਢਲਾ ਜੀ ਬਣਾ ਤੇ ਸ਼ਖਸੀਅਤ ਪੰਜਾਬ ਦੀ ਜੜਖੇੜ ਧਰਤੀ ਤੇ ਐਸੀਆਂ ਰੂਹਾਂ ਉਤਰਦੀਆਂ ਹਨ ਜੋ ਆਪਣੇ ਜੀਵਨ ਨਾਲ ਹੀ ਨਹੀਂ ਸਗੋਂ ਆਪਣੇ ਸਰਵ ਸੇਵਾ ਤੇ ਸਿਮਰਨ ਨਾਲ ਆਉਣ ਵਾਲੀਆਂ ਪੀੜ੍ਹੀਆਂ ਨੂੰ ਰੋਸ਼ਨ ਕਰ ਜਾਂਦੀਆਂ ਹਨ ਮਨੁੱਖ ਦੇ ਜੀਵਨ ਵਿੱਚ ਇੱਕ ਮਾਂ ਦੀ ਹੀ ਪ੍ਰੇਰਣਾ ਹੁੰਦੀ ਹੈ ਜੋ ਉਸ ਨੂੰ ਭਗਤ ਜਾਂ ਸੂਰਮਾ ਬਣਾ ਦਿੰਦੀ ਹੈ ਮਾਂ ਦਾ ਹੀ ਜਗਤ ਵਿਚ ਬਹੁਤ ਹੋਈਆਂ ਹਨ ਪਰ ਮਾਤਾ ਗੁਜਰੀ ਜੀ ਦਾ ਜੀਵਨ ਇੱਕ ਐਸੀ ਰੋਸ਼ਨੀ ਸੀ ਜਿਸ ਨੇ ਸਿੱਖ ਇਤਿਹਾਸ ਵਿੱਚ ਆਨਲ ਮਨਾਰੇ ਦਾ ਕੰਮ ਕੀਤਾ ਮਾਤਾ ਗੁਜਰੀ ਜੀ ਦਾ ਜਨਮ ਭਈ ਲਾਲ ਚੰਦ ਅਤੇ ਮਾਤਾ ਬਿਸ਼ਨ ਕੌਰ ਦੇ ਘਰ ਲਗਭਗ 1624 ਈਸਵੀ ਵਿੱਚ ਹੋਇਆ ਬਚਪਨ ਤੋਂ ਹੀ ਉਹ ਸਤਗੁਰਾਂ ਸੰਜਮ ਅਤੇ ਸ਼ਾਂਤਮਾਨ ਦੇ ਪ੍ਰਤੀਕ ਸਨ ਉਹਨਾਂ ਦੀ ਸ਼ਖਸੀਅਤ ਵਿੱਚ ਬਹੁਤ ਸਹਿਜਤਾ ਅਤੇ ਯਾਸ ਸੀ ਜੋ ਉਹਨਾਂ ਨੂੰ ਅੱਗੇ ਆਉਣ ਵਾਲੀ ਮਹਾਨ ਭੂਮਿਕਾ ਲਈ ਤਿਆਰ ਕਰ ਰਿਹਾ ਸੀ 1633 ਈਸਵੀ ਵਿੱਚ ਮਾਤਾ ਗੁਜਰੀ ਜੀ ਦਾ ਵਿਆਹ ਗੁਰੂ ਤੇਗ ਬਹਾਦਰ ਜੀ ਨਾਲ ਹੋਇਆ ਵਿਆਹ ਤੋਂ ਬਾਅਦ ਉਹ ਕਰਤਾਰਪੁਰ ਅਬੇ ਫਿਰ ਸ਼੍ਰੀ ਕੀਰਤਪੁਰ ਸਾਹਿਬ ਆ ਗਈ ਜਦੋਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾਏ ਤਾਂ ਗੁਰੂ ਤੇਗ ਬਹਾਦਰ ਜੀ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਨਗਰ ਬਕਾਲਾ ਵਿਖੇ ਰਹਿਣ ਲੱਗੇ ਇੱਥੇ ਮਾਤਾ ਗੁਜਰੀ ਜੀ ਨੇ ਆਪਣੇ ਧੀਰਜ ਨਿਮਰਤਾ ਅਤੇ ਸੇਵਾ ਭਾਵ ਨਾਲ ਨਾ ਸਿਰਫ ਸਬਦਾ ਮਾਨ ਜਿੱਤ ਲਿਆ ਸਗੋਂ ਗੁਰੂ ਸਾਹਿਬ ਦੇ ਹੋਰਾ ਸਾਹਿਬ ਵਿਖੇ ਅੰਤਰ ਧਿਆਨ ਰਹਿਣ ਸਮੇਂ ਮਾਤਾ ਨਾਨਕੀ ਜੀ ਨਾਲ ਰਲ ਕੇ ਸਾਰੇ ਕਾਰਜਾਂ ਦਾ ਨਿਰਵਿਘਨ ਮੁਕੰਮਲ ਹੋਣ ਦੀ ਜ਼ਿੰਮੇਵਾਰੀ ਨਿਭਾਉਂਦੇ ਰਹੇ ਏ ਕਾ ਲੈਣਾ ਇੱਕ ਦਹਾਕੇ ਤੋਂ ਵੀ ਵੱਧ ਸਮਾਂ ਜਾਰੀ ਰਿਹਾ 1665 ਈਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨਵਾਂ ਨਗਰ ਚੱਕ ਨਾਨਕੀ ਬਸਾਇਆ ਉਸ ਸਮੇਂ ਮਾਤਾ ਗੁਜਰੀ ਜੀ ਸੰਗਤਾਂ ਦੀ ਸੇਵਾ ਵਿੱਚ ਹਮੇਸ਼ਾ ਅੱਗੇ ਰਹੇ ਉਹ ਗੁਰੂ ਜੀ ਦੇ ਸਾਥ ਨਾਲ ਮਾਲਵਾ ਬੰਗੜ ਅਤੇ ਪੂਰਬੀਆ ਯਾਤਰਾਵਾਂ ਵਿੱਚ ਵੀ ਗਏ ਜਿੱਥੇ ਵੀ ਗੁਰੂ ਜੀ ਪਹੁੰਚਦੇ ਉੱਥੇ ਹੀ ਮਾਤਾ ਜੀ ਆਪਣੀ ਨਿਮਰਤਾ ਨਾਲ ਸੰਗਤ ਦੇ ਜਨਾਂ ਵਿੱਚ ਪਿਆਰ ਦੇ ਬੀਜ ਬੀਜ ਰਹੇ 1666 ਈਸਵੀ 1666 ਈਸਵੀ ਵਿੱਚ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦਸਵੀਂ ਜੋਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਟਨਾ ਸਾਹਿਬ ਵਿਖੇ ਮਾਤਾ ਗੁਜਰੀ ਜੀ ਦੇ ਕੋਖੋਂ ਪ੍ਰਕਾਸ਼ ਹੋਇਆ ਤਾਂ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੀ ਯਾਤਰਾ ਤੇ ਗਏ ਹੋਏ ਸਨ ਮਾਤਾ ਜੀ ਨੇ ਬਾਲ ਗੋਬਿੰਦ ਰਾਏ ਜੀ ਦੀ ਗੁਰਮਤਿ ਸੰਸਕਾਰਾਂ ਨਾਲ ਭਰਪੂਰ ਪਰਵਰਿਸ਼ ਕੀਤੀ। ਉਹਨਾਂ ਨੇ ਬਚਪਨ ਤੋਂ ਹੀ ਪੁੱਤਰ ਨੂੰ ਭਾਸ਼ਾ, ਗਿਆਨ ਅਤੇ ਸ਼ਾਸਤਰ ਵਿਦਿਆ ਸਿਖਾਉਣ ਦੀ ਵਿਵਸਥਾ ਕੀਤੀ। ਇਤਿਹਾਸਕ ਸਾਖੀਆਂ ਵਿੱਚ ਆਉਂਦਾ ਹੈ ਕਿ ਜਦ ਬਾਲ ਗੁਰੂ ਗੋਬਿੰਦ ਰਾਏ ਨਿਸ਼ਾਨੇਬਾ ਸਿੱਖਣ ਲੱਗੇ ਨਿਸ਼ਾਨੇ ਲਗਾਉਂਦਾ ਕਈ ਵਾਰ ਮਿੱਟੀ ਦੇ ਘੜੇ ਨਿਸ਼ਾਨਾ ਬਣ ਕੇ ਟੁੱਟ ਜਾਂਦੇ। ਮਾਤਾ ਜੀ ਨੇ ਲਾ ਕੇ ਫਰ ਵਿੱਚ ਮਿੱਟੀ ਦੀਆਂ ਘੜੀਆਂ ਦੀ ਥਾਂ ਪੁੱਤਰ ਦੀਆਂ ਗਾਗਰਾਂ ਦੇ ਦਿੱਤੀਆਂ। ਇੱਕ ਹੋਰ ਸਾਖੀ ਅਨੁਸਾਰ ਜਦ ਬਾਲ ਗੋਬਿੰਦ ਰਾਏ ਨੇ ਸੋਨੇ ਦਾ ਕੰਗਣ ਗੰਗਾ ਨਦੀ ਵਿੱਚ ਛੁੱਟ ਲਿਆ ਤੇ ਮਾਤਾ ਜੀ ਨੇ ਪੁੱਛਿਆ ਕੰਗਣ ਕਿੱਥੇ ਛੁੱਟਿਆ ਹੈ ਤਾਂ ਗੋਵਿੰਦ ਰਾਏ ਜੀ ਨੇ ਦਸਣ ਲਈ ਦੂਜੇ ਹੱਥ ਵਿੱਚ ਪਾਇਆ ਕੰਗਣ ਵੀ ਉਸੇ ਜਗ੍ਹਾ ਨਦੀ ਵਿੱਚ ਛੁੱਟ ਦਿੱਤਾ ਮਾਤਾ ਜੀ ਨੇ ਇਸ ਘਟਨਾ ਵਿੱਚੋਂ ਪੁੱਤਰ ਦੀ ਨਿਰਲੇਪਤਾ ਅਤੇ ਰਾਜਾ ਵਿੱਚ ਕੁਸ਼ ਰਹਿਣ ਦੀ ਗੁਰਬਾਨੀ ਦੇਖ ਕੇ ਇਹਦੇ ਅੰਦਰੋਂ ਪ੍ਰਸੰਨ ਹੋਏ 1675 ਈਸਵੀ ਵਿੱਚ ਜਦਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਅਤੇ ਧਰਮ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਤਾਂ ਮਾਤਾ ਗੁਜਰੀ ਜੀ ਨੇ ਇਸ ਭਾਣੇ ਨੂੰ ਮਿੱਠਾ ਮੰਨਿਆ ਉਨ੍ਹਾਂ ਦੀ ਧੀਰਜवान ਸ਼ਖਸੀਅਤ ਨੇ ਪਰਿਵਾਰ ਅਤੇ ਸੰਗਤ ਨੂੰ ਹੌਸਲਾ ਦਿੱਤਾ। 1699 ਈਸਵੀ ਦੀ ਬਸਾਖੀ ਤੇ ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਸਾ ਪਾਉਂਦੀ ਸਜਣਾ ਕੀਤੀ ਤਾਂ ਮਾਤਾ ਜੀ ਨੇ ਉਸ ਤਾਂ ਮੌਜੂਦ ਸਨ। ਮਾਤਾ ਗੁਜਰੀ ਜੀ ਦਾ ਜੀਵਨ ਗੁਰੂ, ਪਤੀ ਅਤੇ ਪੁੱਤਰ ਪ੍ਰਤੀ ਵਿਸ਼ਵਾਸ, ਨਿਸ਼ਟਾ ਅਤੇ ਸਮਰਥਨ ਭਾਵ ਗੁਰੂ ਘਰ ਵਿੱਚ ਵਿਸ਼ੇਸ਼ ਸਗੋਂ ਸਰ ਉੱਚ ਸਥਾਨ ਰੱਖਦਾ ਹੈ। ਉਹਨਾਂ ਦਾ ਜੀਵਨ ਇੱਕ ਚਾਨਣ ਹੈ। ਸੇਵਾ, ਸਿਮਰਨ ਅਤੇ ਤਿਆਗ ਦਾ ਉਹ ਸਿੱਖਿਆਦੀਆਂ ਉਹਨਾਂ ਅਨਮੋਲ ਤ੍ਰੋਹਰਾ ਵਿੱਚੋਂ ਹਨ ਜਿਨ੍ਹਾਂ ਦੀ ਯਾਦ ਪੀੜੀਦਰ ਪੀੜੀ ਸਿੱਖ ਰੂਹਾਂ ਨੂੰ ਰੋਸ਼ਨ ਕਰਦੀ ਹੈ।